ਹੁਣ ਸਾਲ ਦੇ 365 ਦਿਨ ਹੁੰਦੇ ਆ, ਜਿਹਦੇ ਵਿੱਚ ਸਕੂਲ ਸਿਰਫ 180 ਦਿਨ ਲੱਗਦਾ। ਭਾਈ ਨਾਭਾ ਦਾਸ ਦੀ ਛੁੱਟੀ ਕਰਤੀ, ਜਿਸ ਬਾਰੇ ਸਾਨੂੰ ਕਿਸੇ ਨੂੰ ਨੌਲੇਜ ਨਹੀਂ, ਅਸੀਂ ਖੁਦ ਨਹੀਂ ਜਾਣਦੇ ਭਾਈ ਨਾਭਾ ਸੰਤ ਨਾਭਾ ਦਾਸ ਜੀ ਕੌਣ ਸੀ। ਹੁਣ ਈਦ ਦੀ ਛੁੱਟੀ ਆ ਗਈ ਆ, ਨਾਲ ਵਿਸਾਖੀ ਦੀ ਛੁੱਟੀ ਆ ਜਾਣੀ ਆ, 17 ਤਰੀਕ ਨੂੰ ਜਨਮ ਅਸ਼ਟਮੀ ਆ ਜਾਣੀ ਆ, 21 ਤਰੀਕ ਨੂੰ ਹੋਰ ਛੁੱਟੀ ਆਉਣੀ ਆ। ਛੁੱਟੀਆਂ ਕਰਤੀਆਂ ਜੋ ਬੱਚਿਆਂ ਦੀ ਪੜ੍ਹਾਈ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ। ਹੁਣ ਸਾਲ ਦੇ 365 ਦਿਨ ਹੁੰਦੇ ਆ, ਜਿਹਦੇ ਵਿੱਚ ਸਕੂਲ ਸਿਰਫ 180 ਦਿਨ ਲੱਗਦਾ। ਗਰਮੀਆਂ ਦੀਆਂ ਛੁੱਟੀਆਂ ਆ ਜਾਂਦੀਆਂ, ਸਿਆਲ ਦੀਆਂ ਛੁੱਟੀਆਂ ਆ ਜਾਂਦੀਆਂ। ਸਰਕਾਰ ਫਿਰ ਜਿਹੜੇ ਆ ਪਿਛਲੇ ਦਿਨੀਂ ਭਾਈ ਨਾਭਾ ਦਾਸ ਦੀ ਛੁੱਟੀ ਕਰਤੀ, ਜਿਸ ਬਾਰੇ ਸਾਨੂੰ ਕਿਸੇ ਨੂੰ ਨੌਲੇਜ ਨਹੀਂ, ਅਸੀਂ ਖੁਦ ਨਹੀਂ ਜਾਣਦੇ ਭਾਈ ਨਾਭਾ ਸੰਤ ਨਾਭਾ ਦਾਸ ਜੀ ਕੌਣ ਸੀ। ਹੁਣ ਈਦ ਦੀ ਛੁੱਟੀ ਆ ਗਈ ਆ, ਨਾਲ ਵਿਸਾਖੀ ਦੀ ਛੁੱਟੀ ਆ ਜਾਣੀ ਆ, 17 ਤਰੀਕ ਨੂੰ ਜਨਮ ਅਸ਼ਟਮੀ ਆ ਜਾਣੀ ਆ, 21 ਤਰੀਕ ਨੂੰ ਹੋਰ ਛੁੱਟੀ ਆਉਣੀ ਆ। ਇੰਨੀਆਂ ਛੁੱਟੀਆਂ ਕਰਦੇ ਮਾਪੇ ਸਾਡੇ ਨਾਲ ਨਾਰਾਜ਼ ਹੁੰਦੇ ਆ ਕਿ ਤੁਸੀਂ ਇੰਨੀਆਂ ਛੁੱਟੀਆਂ ਕਰਦੇ, ਫੀਸਾਂ ਕਾਹਦੀਆਂ ਲੈਂਦੇ ਜੇ? ਅਸੀਂ 365 ਦਿਨ ਦੀ ਫੀਸ ਲੈਂਦੇ ਹਾਂ, ਤੁਸੀਂ ਸਾਨੂੰ ਸਿਰਫ ਐਤਵਾਰ ਦੀ ਛੁੱਟੀ ਕਰਿਆ ਕਰੋ, ਅੱਗੋਂ ਪਿੱਛੋਂ ਸਾਡੇ ਬੱਚੇ ਨੂੰ ਵਿੱਦਿਆ ਦਿਓ। ਸਾਨੂੰ ਦੱਸੋ ਨਾਭਾ ਦਾਸ ਕੌਣ ਹੁੰਦੇ ਸੀ? ਸਾਡੇ ਬੱਚਿਆਂ ਨੂੰ ਪਤਾ ਹੀ ਕੋਈ ਨਹੀਂ ਛੁੱਟੀ ਵੀ ਕਾਹਦੀ ਛੁੱਟੀ ਕਰਤੀ ਆ। ਵਿਸਾਖੀ ਦੇ ਇਤਿਹਾਸ ਦਾ ਨਹੀਂ ਪਤਾ, ਗੁਰੂਆਂ ਦੇ ਇਤਿਹਾਸ ਦਾ ਨਹੀਂ ਪਤਾ। ਇਸ ਕਰਕੇ ਬੱਚਿਆਂ ਨੂੰ ਦੱਸਣਾ ਦੇ ਵਾਸਤੇ ਤੁਸੀਂ ਸਕੂਲ ਬੰਦ ਨਾ ਕਰਿਆ ਕਰੋ, ਸਰਕਾਰ ਨੂੰ ਸਾਡੀ ਅਪੀਲ ਕਰੋ। ਅਸੀਂ ਹੁਣ ਇਸ ਸੰਬੰਧੀ ਆਪਣੇ ਵਕੀਲ ਹਾਈ ਕੋਰਟ ਵਕੀਲ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਤੁਸੀਂ ਇੱਕ ਪਹਿਲਾਂ ਚਿੱਠੀ ਪਾਓ, ਆਪਣਾ ਬਾਇਓਡਾਟਾ ਦਿਓ ਵੀ ਇੱਕ ਸਾਲ ਦੇ ਵਿੱਚ 365 ਦੇ ਕਿੰਨੇ ਸਕੂਲ ਲੱਗਦੇ ਆ। ਹੁਣ
ਪੰਜਾਬ ਬੋਰਡ ਵੱਲੋਂ ਕਿਹੜਾ ਪੱਤਰ ਜਾਰੀ ਕੀਤਾ ਗਿਆ, ਸਕੂਲਾਂ ਨੂੰ ਹਦਾਇਤ ਕੀਤੀ ਗਈ ਹੈ?
ਅੱਜ ਵੇਖੋ, ਅੱਜ ਇੱਕ ਚਿੱਠੀ ਆਈ ਆ 10 ਤਰੀਕ 4 'ਚ ਵੀ ਸਰਕਾਰੀ ਛੁੱਟੀਆਂ ਮੁਤਾਬਕ ਸਕੂਲ ਕਰੋ, ਜੇ ਨਾ ਕਰੋਗੇ ਛੁੱਟੀਆਂ ਤੁਹਾਡੇ ਐਫੀਲੀਏਸ਼ਨ ਕੈਂਸਲ ਕਰ ਦਾਂਗੇ। ਧਮਕੀਆਂ ਮਿਲਦੀਆਂ, ਪੱਤਰ ਮਿਲਦੇ ਆ, ਮਾਪੇ ਸਾਨੂੰ ਧਮਕੀਆਂ ਦਿੰਦੇ ਆ ਵੀ ਅਸੀਂ ਬੱਚੇ ਢਾਲਾਂਗੇ ਜੇ ਤੁਸੀਂ ਇੰਨੀਆਂ ਛੁੱਟੀਆਂ ਕਰਨੀਆਂ। ਤੇ ਅਸੀਂ ਨਹੀਂ ਸਰਕਾਰੀ ਛੁੱਟੀ ਨੂੰ ਜਾਣਦੇ, ਅਸੀਂ ਸਿਰਫ ਐਤਵਾਰ ਛੁੱਟੀ ਕਰਨੀ ਆ। ਅੱਗੋਂ ਪਿੱਛੋਂ ਬੱਚਿਆਂ ਦੇ ਸਾਡੇ ਸਕੂਲਾਂ ਦੇ ਵਿੱਚ ਸਪੋਰਟਸ ਕਰਾਓ, ਬੱਚਿਆਂ ਨੂੰ ਕੋਚਿੰਗ ਕਰਾਓ, ਬੱਚਿਆਂ ਨੂੰ ਵੱਧ ਤੋਂ ਵੱਧ ਵਿੱਦਿਆ ਦਾ ਦਾਨ ਦਿਓ। ਜਿਹੜਾ ਕੋਈ ਇਤਿਹਾਸਕ ਦਿਨ ਵਾ ਉਹਦੇ ਬਾਰੇ ਬੱਚਿਆਂ ਨੂੰ ਨੌਲੇਜ ਦਿਓ, ਬੱਚਿਆਂ ਦਾ ਧਿਆਨ ਉੱਧਰ ਆਵੇ, ਬੱਚਿਆਂ ਨੂੰ ਪਤਾ ਲੱਗੇ। ਗੁਰਬਾਣੀ ਨਾਲ ਜੁੜਿਆ ਇਤਿਹਾਸ ਗੁਰਬਾਣੀ ਦੱਸੋ, ਆਜ਼ਾਦੀ ਦਾ ਜੁੜਿਆ ਇਤਿਹਾਸ ਆਜ਼ਾਦੀ ਬਾਰੇ ਦੱਸੋ, ਵਿਸਾਖੀ ਦਾ ਜੇ ਕੋਈ ਇਤਿਹਾਸ ਜੁੜਿਆ ਉਹ ਦੱਸੋ। ਬੱਚਿਆਂ ਦੇ ਕਣਕ ਦਾ ਨਹੀਂ ਪਤਾ ਕਣਕ ਕੀ ਹੁੰਦੀ ਹੈ, ਕਦੋਂ ਬੀਜੀ ਦੀ, ਕਦੋਂ ਵੱਢੀ ਦੀ ਆ। ਜੇ ਅਸੀਂ ਦੱਸਾਂਗੇ ਨਾ ਬੱਚਿਆਂ ਨੂੰ ਵਿਸਾਖੀ ਦਾ ਇਤਿਹਾਸ ਵੀ ਵਿਸਾਖੀ ਕਿਵੇਂ ਆਈ, ਕਿਵੇਂ ਕਿੱਦਾਂ ਸਾਡਾ ਅਨੰਦਪੁਰ ਸਾਹਿਬ ਕੀਤਾ ਸਭ ਕੁਛ। ਇਸ ਕਰਕੇ ਸਾਡੀ ਬੇਨਤੀ ਸਰਕਾਰ ਕਰੀ ਵੀ ਛੁੱਟੀਆਂ ਨੂੰ ਪ੍ਰਾਈਵੇਟ ਜਿਹੜੀਆਂ ਸੁਸਾਇਟੀਆਂ ਸਕੂਲ ਆ ਉਹਨਾਂ ਨੂੰ ਐਗਜ਼ੈਂਪਟ ਕੀਤਾ ਜਾਵੇ ਕਿ ਉਹ ਆਪਣੀ ਮਰਜ਼ੀ ਨਾਲ ਛੁੱਟੀਆਂ ਕਰਨ, ਲੋੜ ਅਨੁਸਾਰ ਛੁੱਟੀਆਂ ਕਰਨ ਅਤੇ ਇਤਿਹਾਸਕ ਦਿਨਾਂ 'ਚ ਬੱਚਿਆਂ ਨੂੰ ਸੱਦ ਕੇ ਬੱਚਿਆਂ ਨਾਲ ਸਿਹਤ ਦਾ, ਗੇਮਾਂ ਦਾ ਅਤੇ ਇਤਿਹਾਸ ਬਾਰੇ ਦੱਸਿਆ ਜਾਵੇ।
ਪੰਜਾਬ ਕੀ ਮੰਗ ਹੈ?
ਅਸੀਂ ਪੰਜਾਬ ਸਰਕਾਰ ਮੰਗ ਕਰਦੇ ਵੀ ਇਹ ਸਾਡੀਆਂ ਸੰਸਥਾਵਾਂ ਨੂੰ ਐਗਜ਼ੈਂਪਟ ਕੀਤਾ ਜਾਵੇ ਸਰਕਾਰੀ, ਇਹ DO ਲੈਟਰਾਂ ਕੱਢਦੇ ਜਿਹੜੀਆਂ ਸਰਕਾਰ ਸਾਡੇ 'ਤੇ ਬੌਂਡ ਨਾ ਆਉਣ।